ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel dev heer vlogs। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਨਾਮ ਦਾ ਪਾਠ, ਉਸ ਪਾਠ ਨੂੰ ਕਰਨਾ ਕਿਵੇਂ ਆ, ਉਸ ਪਾਠ ਨੂੰ ਕਦੋਂ ਕਰਨਾ ਆ, ਕਿਉਂਕਿ ਮੈਨੂੰ ਮੈਂ ਵੀਡੀਓਜ਼ ਤਾਂ ਇਸ ਗੱਲ ਦੇ ਉੱਤੇ ਮੈਂ ਪਹਿਲਾਂ ਪਾ ਚੁੱਕਿਆ, ਪਰ ਮੈਨੂੰ ਫਿਰ ਵੀ ਇੰਸਟਾਗ੍ਰਾਮ ਦੇ ਉੱਤੇ ਬਹੁਤ ਮੈਸੇਜ ਆ ਰਹੇ ਨੇ ਕਿ ਭਾਜੀ, ਪਾਠ ਕਿਵੇਂ ਕਰਨਾ ਆ, ਕਿੰਨੀ ਵਾਰ ਕਰਨਾ ਆ, ਕਦੋਂ ਕਰਨਾ ਆ। ਤੇ ਕਈਆਂ ਨੇ ਤਾਂ ਮੈਸੇਜ ਕੀਤੇ ਨੇ ਕਿ ਸਾਨੂੰ ਪਾਠ ਨਹੀਂ ਮਿਲਿਆ ਹਜੇ ਤੱਕ। ਸੋ ਇਸ ਵੀਡੀਓ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਇਹ ਦੱਸ ਦਵਾਂ ਕਿ ਜਿਹੜਾ ਸਾਈਂ ਲਾਡੀ ਸ਼ਾਹ ਸਰਕਾਰ ਦੇ ਨਾਮ ਦਾ ਪਾਠ ਆ, ਉਸ ਪਾਠ ਦੀ ਮੈਂ ਵੀਡੀਓ ਬਣਾ ਕੇ ਇੰਸਟਾਗ੍ਰਾਮ ਦੇ ਉੱਤੇ ਪਿੰਨ ਕੀਤੀ ਹੋਈ ਆ ਪ੍ਰੋਫਾਈਲ ਦੇ ਉੱਤੇ। ਜਦੋਂ ਤੁਸੀਂ ਮੇਰੇ ਇੰਸਟਾਗ੍ਰਾਮ ਦੇ ਉੱਤੇ ਜਾਓਗੇ, ਉੱਥੇ ਤੁਹਾਨੂੰ ਪਿੰਨ ਕੀਤੀਆਂ ਹੋਈਆਂ ਤਿੰਨ ਵੀਡੀਓਜ਼ ਦਿਖਣਗੀਆਂ। ਉਹਦੇ ਵਿੱਚ ਤਿੰਨਾਂ ਵੀਡੀਓਜ਼ ਦੇ ਵਿੱਚ ਇੱਕ ਵੀਡੀਓ ਮੇਰੀ ਸਾਈਂ ਜੀ ਦੇ ਪਾਠ ਵਾਲੀ ਆ। ਉਸ ਵੀਡੀਓ ਨੂੰ ਦੇਖੋ, ਉਹਦੇ ਵਿੱਚ ਪਾਠ ਆ। ਤੇ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਨਾਮ ਦਾ ਜਿਹੜਾ ਪਾਠ ਆ, ਇਹ ਕਦੋਂ ਕਰਨਾ ਆ? ਮੈਂ ਜੇ ਤੁਹਾਨੂੰ ਕੋਈ ਟਾਈਮ ਦੱਸਾਂ ਤਾਂ ਹੋ ਸਕਦਾ ਕਿ ਤੁਹਾਡੇ ਤੋਂ ਉਸ ਟਾਈਮ ਤੇ ਨਾ ਕਰ ਹੋਵੇ। ਸੋ ਇਸ ਕਰਕੇ ਪੂਰੇ ਦਿਨ ਦੇ ਵਿੱਚ ਜਦੋਂ ਵੀ ਤੁਹਾਡਾ ਟਾਈਮ ਲੱਗਦਾ ਨਾ ਕਿ ਮੈਂ ਇਸ ਦਿਨ ਦੇ ਵਿੱਚ ਆਹ ਟਾਈਮ ਮੈਂ ਫ੍ਰੀ ਹੁੰਨਾ, ਆਪਣਾ ਉਹ ਇੱਕ ਟਾਈਮ ਰੱਖ ਲਓ ਕਿ ਇਸ ਟਾਈਮ ਮੈਂ ਪਾਠ ਕਰਨਾ ਆ। ਠੀਕ ਹੈ ਜੀ? ਕੋਈ ਵੀ ਟਾਈਮ, ਚਾਹੇ ਉਹ ਅਰਲੀ ਮਾਰਨਿੰਗ ਦਾ ਹੋਵੇ, ਚਾਹੇ ਸ਼ਾਮ ਦਾ ਹੋਵੇ, ਚਾਹੇ ਰਾਤ ਦਾ ਹੋਵੇ, ਕਿਸੇ ਵੀ ਟਾਈਮ ਕੋਈ ਇੱਕ ਟਾਈਮ ਰੱਖ ਲਓ। ਫਿਰ ਸਾਈਂ ਜੀ ਦਾ ਜਿਹੜਾ ਪਾਠ ਆ, ਉਹਨੂੰ ਜਿੰਨੀ ਵਾਰੀ ਮਰਜ਼ੀ ਕਰੋ, ਉਹ ਉਹਦੇ ਵਿੱਚ ਕੋਈ ਹਿਸਾਬ ਨਹੀਂ ਹੈਗਾ ਕਿ ਇਸ ਪਾਠ ਨੂੰ ਤੁਸੀਂ ਇੰਨੀ ਵਾਰੀ ਹੀ ਕਰਨਾ ਆ। ਠੀਕ ਹੈ ਜੀ? ਜਦ ਤੱਕ ਤੁਹਾਡਾ ਜੀ ਕਰਦਾ ਉਦੋਂ ਤੱਕ ਕਰੋ, ਪਰ ਕਰਨਾ ਦਿਲੋਂ ਆ। ਇਹ ਸੋਚ ਕੇ ਨਾ ਕਰਿਓ ਕਿ ਸਾਡਾ ਕੰਮ ਹੋ ਜਾਵੇ, ਸਾਨੂੰ ਆਹ ਮਿਲ ਜਾਵੇ ਜਾਂ ਸਾਨੂੰ ਉਹ ਮਿਲ ਜਾਵੇ। ਜਦੋਂ ਤੁਸੀਂ ਦਿਲੋਂ ਕਰੋਗੇ, ਉਦੋਂ ਤੁਹਾਨੂੰ ਸਭ ਕੁਝ ਮਿਲਣ ਲੱਗ ਜਾਣਾ। ਬਸ ਮਤਲਬ ਨਾ ਰੱਖਿਓ। ਠੀਕ ਹੈ ਜੀ? ਪਾਠ ਦਾ ਵੀ ਦੱਸਤਾ ਕਿ ਇੰਸਟਾਗ੍ਰਾਮ ਤੇ ਜਾਓ, ਫੋਲੋ ਕਰੋ ਤੇ ਵੀਡੀਓ ਪਿੰਨ ਕੀਤੀ ਹੋਈ ਆ, ਉੱਥੇ ਸਾਈਂ ਜੀ ਦਾ ਪਾਠ ਆ, ਉੱਥੋਂ ਪਾਠ ਲੈ ਲਓ। ਕਰਨ ਦਾ ਵੀ ਦੱਸਤਾ ਕਿ ਜਿੰਨੀ ਵਾਰੀ ਮਰਜ਼ੀ ਕਰ ਸਕਦੇ ਹੋ। ਟਾਈਮ ਦਾ ਵੀ ਦੱਸਤਾ ਕਿ ਤੁਸੀਂ ਇੱਕ ਟਾਈਮ ਕੋਈ ਵੀ ਚੁਣ ਲਓ, ਉਸ ਟਾਈਮ ਤੇ ਤੁਸੀਂ ਸਾਈਂ ਜੀ ਦੇ ਨਾਮ ਦਾ ਪਾਠ ਜਿਹੜਾ ਹੈ ਉਹ ਕਰ ਸਕਦੇ ਹੋ। ਤੇ ਇਹਦੇ ਵਿੱਚ ਕੋਈ ਵੀ ਇਦਾਂ ਦਾ ਕੋਈ ਸਿਸਟਮ ਨਹੀਂ ਹੈਗਾ ਕਿ ਬੰਦਿਸ਼ ਹੋਵੇ ਕਿ ਮੈਂ ਸਾਈਂ ਜੀ ਦੇ ਨਾਮ ਦਾ ਪਾਠ ਕਰਦਾ ਪਿਆ ਤਾਂ ਆਹ ਖਾ ਸਕਦਾ ਜਾਂ ਮੈਂ ਉਹ ਨਹੀਂ ਖਾ ਸਕਦਾ। ਇਦਾਂ ਦਾ ਕੁਝ ਵੀ ਨਹੀਂ ਹੈਗਾ, ਕੋਈ ਵਹਿਮ ਨਾ ਕਰੋ, ਸਿਰਫ ਸਾਈਂ ਜੀ ਦੇ ਨਾਲ ਇਸ਼ਕ ਕਰਕੇ ਚੱਲੋ। ਸੋ ਮੈਨੂੰ ਉਮੀਦ ਆ ਤੁਸੀਂ ਇਸ ਵੀਡੀਓ ਨੂੰ ਪਸੰਦ ਕਰੋਗੇ ਤੇ ਅੱਗੇ ਜਰੂਰ ਸ਼ੇਅਰ ਕਰ ਦਿਓ। ਜੈ ਸਾਈਂ ਜੀ ਦੀ।